ਜੰਜ ਵਿੱਚ ਤੇ ਬਰਾਤ ਵਿੱਚ ਫਰਕ ਹੁੰਦਾ ਏ। ਜੰਜ ਜਿਹੜੀ ਉਹ ਦਿਨ ਦੀ ਹੁੰਦੀ ਸੀ ਤੇ ਬਰਾਤ ਰਾਤ ਦੀ ਹੁੰਦੀ ਹੈ। ਜਿਹੜੀ ਹੁਣ ਜਦੋਂ ਮਾਹੌਲ ਮਾੜੇ ਹੁੰਦੇ ਸੀ ਨਾ, ਅਕਸਰ ਬਰਾਤਾਂ ਲੁੱਟੀਆਂ ਜਾਂਦੀਆਂ ਹੁੰਦੀਆਂ ਸੀ। ਜਿਹੜੀਆਂ ਬਰਾਤਾਂ ਲੁੱਟੀਆਂ ਜਾਂਦੀਆਂ ਸੀ ਨਾ, ਉਹਨਾਂ ਨੂੰ ਲੁੱਟਣ ਤੋਂ ਬਚਣ ਵਾਸਤੇ ਨਾਲ ਬੰਦੇ ਲੈ ਕੇ ਜਾਣੇ ਪੈਂਦੇ ਹੁੰਦੇ ਸੀ। ਤੇ ਜਦੋਂ ਬੱਚੀ ਦੇ ਪਿਤਾ ਨੇ ਸ਼ਾਹੀ ਚਿੱਠੀ ਭੇਜਣੀ ਆ ਲੜਕੇ ਦੇ ਘਰ, ਉਹਨਾਂ ਨੇ ਸ਼ਬਦ ਜੇ ਲਿਖਣਾ ਜੰਜ, ਤੇ ਫਿਰ ਬਰਾਤ ਜਾਣੀ ਦਿਨੇ। ਤੇ ਜੇ ਲਿਖਣਾ ਉਹਨੇ ਬਾਰਾਤ, ਮਤਲਬ ਕਿ ਰਾਤ ਦੇ ਵੇਲੇ ਬਾਰਾਤ ਨੂੰ ਆਵੇ। ਜਿਹੜੀ ਤੁਸੀਂ ਵਿਆਹੁਣ ਆਉਣਾ ਲੜਕੀ ਨੂੰ, ਮਾਹੌਲ ਦੇ ਤੇ ਇਲਾਕੇ ਦੇ ਅਕੋਰਡਿੰਗ ਸੁਨੇਹਾ ਆਉਂਦਾ ਸੀ। ਹੁਣ ਤੁਸੀਂ ਕਦੇ ਨਾ ਸਰਕਾਰੀ ਅਦਾਰਿਆਂ ਉੱਤੇ ਕੋਈ ਨੋਟਿਸ ਬੋਰਡ ਲਿਖਿਆ ਹੋਊਗਾ ਨਾ, ਥੱਲੇ ਲਿਖਿਆ ਹੋਊਗਾ ਬਾ ਹੁਕਮ ਫਲਾਣੇ ਵੱਲੋਂ। ਬਾ ਹੁਕਮ ਦਾ ਮਤਲਬ ਕਿਸੇ ਵੱਲੋਂ ਬਕਾਇਦਾ ਹੁਕਮ ਕੀਤਾ। ਇਸੇ ਤਰ੍ਹਾਂ ਸ਼ਬਦ ਸੀ ਬਾਰਾਤ, ਕਿ ਰਾਤ ਨੂੰ ਜਿਹੜੀ ਜਿਹੜਾ ਵਿਆਹੁਣ ਆਉਣਾ, ਇਹ ਬਾਰਾਤ ਨੂੰ ਮਤਲਬ ਰਾਤ ਦੇ ਵੇਲੇ ਆਇਆ ਜਾਵੇ। ਰਾਤ ਦਾ ਵਿਆਹ ਬਰਾਤ ਹੁੰਦਾ ਸੀ। ਤੇ ਜਿਹੜਾ ਜੰਜ ਹੁੰਦੀ ਸੀ, ਜੇ ਸ਼ਾਹੀ ਚਿੱਠੀ 'ਚ ਲਿਖਿਆ ਵੀ ਜੰਜ ਲੈ ਕੇ ਆਉਣੀ, ਫਿਰ ਦਿਨੇ ਆ ਜਾਣਾ।